ਚੀਫ਼ ਖ਼ਾਲਸਾ ਦੀਵਾਨ ਦੀ ਜਿਹੜੀ ਅਸੀਂ ਹਰ ਦੋ ਸਾਲ ਬਾਅਦ ਇੱਕ ਸਿੱਖ ਵਿਸ਼ਵ ਵਿਦਿਅਕ ਕਾਨਫਰੰਸ ਕਰਦੇ ਹਾਂ, ਅਤੇ ਇਹ ਬਾਈ 'ਚ ਹੋਈ ਸੀ, ਪਿਛਲੀ ਵਾਰੀ ਅੰਮ੍ਰਿਤਸਰ ਹੋਈ ਸੀ।
ਇੰਟਰਨੈਸ਼ਨਲ।
ਐਤਕੀ ਅਸੀਂ ਚੌਵੀ ਵਿੱਚ ਇਹਨੂੰ ਸ਼੍ਰੀ ਅਨੰਦਪੁਰ ਸਾਹਿਬ ਕਰਨ ਜਾ ਰਹੇ ਹਾਂ। ਔਰ ਇਹ ਸਾਡਾ ਇੱਕ ਸੋਚ ਕੇ ਸੋਚ ਸਮਝ ਕੇ ਇੱਕ ਲਿਆ ਗਿਆ ਕਦਮ ਸੀਗਾ। ਅਸੀਂ ਚਾਹੁੰਦੇ ਸੀ ਜਿੱਥੋਂ ਖਾਲਸੇ ਦਾ ਜਨਮ ਹੋਇਆ, ਉੱਥੇ ਕਾਨਫਰੰਸ ਕਰਾਈ ਜਾਵੇ। ਸਾਡਾ ਉੱਥੇ ਸਕੂਲ ਵੀ ਹੈ, ਸੋ ਸਾਡੇ ਵਾਸਤੇ ਉੱਥੇ ਕਾਨਫਰੰਸ ਕਰਾਉਣੀ ਬਹੁਤ ਲਾਜ਼ਮੀ ਸੀਗੀ। ਮੰਤਵ ਬੜਾ ਸਿੱਧਾ ਹੁੰਦਾ ਕਿ ਜੋ ਸਾਨੂੰ ਐਜੂਕੇਸ਼ਨ ਸਾਨੂੰ ਮੁਸ਼ਕਲਾਂ ਆ ਰਹੀਆਂ ਜਾਂ ਸਿੱਖ ਕੌਮ ਨੂੰ ਮੁਸ਼ਕਲਾਂ ਆ ਰਹੀਆਂ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਵੇ। ਜੋ ਪੰਜਾਬ ਦੀਆਂ ਮੁਸ਼ਕਲਾਂ ਨੇ, ਅਸੀਂ ਉਹਦੇ ਬਾਰੇ ਵਿਚਾਰ ਵਟਾਂਦਰਾ ਕਰੀਏ। ਔਰ ਅਸੀਂ ਇਹ ਕਾਨਫਰੰਸ ਦੇ ਬਾਅਦ ਇੱਕ ਨਵਾਂ ਸਕੂਲ ਬਣਾਉਣ ਦੀ ਵੀ ਇੱਕ ਪ੍ਰਣ ਕਰਦੇ ਹਾਂ। ਸੋ ਇਹ ਜਿਹੜੀ ਕਾਨਫਰੰਸ ਹੈ, ਇਹ ਸਾਡੀ ਇੱਕੀ, ਬਾਈ ਅਤੇ ਤੇਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਹੋਣ ਜਾ ਰਹੀ ਹੈ। ਸਾਡੇ ਉੱਥੇ ਇੱਕੀ ਤਰੀਕ ਨੂੰ ਅਸੀਂ ਨਗਰ ਕੀਰਤਨ ਕਰਾਂਗੇ। ਨਗਰ ਕੀਰਤਨ ਦੇ ਬਾਅਦ ਸ਼ਾਮ ਨੂੰ ਕੀਰਤਨ ਦਰਬਾਰ ਹੋਏਗਾ ਔਰ ਬਾਈ ਤਰੀਕ ਨੂੰ ਸਾਡੀਆਂ ਜਿਹੜੀਆਂ ਕਾਨਫਰੰਸ ਦੇ ਜਿਹੜੀਆਂ ਸੈਮੀਨਾਰਸ ਨੇ, ਉਹ ਸਾਰੇ ਹੋਣਗੇ। ਅਸੀਂ ਐਤਕੀ ਤਿੰਨ ਰੱਖੇ ਨੇ ਟੋਪਿਕਸ ਇਹਦੇ। ਸੋ ਪਹਿਲਾ ਹੈਗਾ ਪੰਜਾਬੀ 'ਤੇ। ਪਹਿਲੇ ਦੋ ਸਾਡੇ ਸੈਮੀਨਾਰ ਜਿਹੜੇ ਉਹ ਪੰਜਾਬੀ 'ਤੇ ਨੇ, ਇੱਕ ਸਾਡਾ ਸੈਮੀਨਾਰ ਜਿਹੜਾ ਹੈਗਾ ਉਹ ਕਿਸਾਨੀ 'ਤੇ ਹੈ ਅਤੇ ਇੱਕ ਸਾਡਾ ਸੈਮੀਨਾਰ ਸਾਇੰਸ 'ਤੇ ਹੈ, ਮਤਲਬ ਸਾਇੰਟੀਫਿਕ ਜਾਂ ਕਿਹੜੀ ਚੀਜ਼ ਵਿੱਚ ਸਾਨੂੰ ਹੋਰ ਅਸੀਂ ਐਡਵਾਂਸਮੈਂਟ ਲੈ ਸਕਦੇ ਹਾਂ, ਜਿਵੇਂ ਸੈਮੀ ਕੰਡਕਟਰ ਨੇ, ਆਰਟੀਫਿਸ਼ਅਲ ਇੰਟੈਲੀਜੈਂਸ ਹੈ। ਇਹ ਦੂਜੇ ਦਿਨ ਹੋਏਗਾ। ਤੀਜੇ ਦਿਨ ਸਾਡਾ ਫਿਰ ਜਿਹੜੇ ਸਾਡੇ ਚੀਫ ਗੈਸਟ ਆਏ ਹੋਣਗੇ, ਉਹਨਾਂ ਨੂੰ ਔਨਰ ਕਰਨਾ, ਉਹਨਾਂ ਦੀ ਸਪੀਚਾਂ ਹੋਣਗੀਆਂ। ਸੋ ਇਹ ਸਾਡਾ ਤਿੰਨ ਦਿਨ ਦਾ ਸਮਾਗਮ ਹੋਏਗਾ।
ਭਾਜੀ, ਅਹ, ਅਹ, ਸਿੰਘ ਸਾਹਿਬ ਵੀ ਇਹਦੇ ਵਿੱਚ ਸ਼ਿਰਕਤ ਕਰ ਰਹੇ ਨੇ?
ਜੀ, ਸਿੰਘ ਸਾਹਿਬ ਸਾਡੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਜੀ ਵੀ ਕਰ ਰਹੇ ਨੇ ਔਰ ਸਿੰਘ ਸਾਹਿਬ ਤਖਤ
ਗਿਆਨੀ ਹਰਪ੍ਰੀਤ ਸਿੰਘ,
ਗਿਆਨੀ ਹਰਪ੍ਰੀਤ ਸਿੰਘ ਵੀ ਕਰ ਰਹੇ ਨੇ ਔਰ ਗਿਆਨੀ ਸੁਲਤਾਨ ਸਿੰਘ ਵੀ ਇਹਦੇ ਸ਼ਿਰਕਤ ਕਰ ਰਹੇ ਨੇ, ਤਿੰਨੋਂ ਕਰ ਰਹੇ ਨੇ ਜੀ।
ਸੁਲਤਾਨ।
ਇਹਦਾ ਜਿਹੜੀ ਇਸ ਕਾਨਫਰੰਸ ਦਾ ਕੀ ਮਕਸਦ ਔਰ ਕੋਈ ਥੀਮ ਰੱਖਿਆ ਜਾਂਦਾ ਹੋਏਗਾ ਹਰ ਸਾਲ, ਇਸ ਵਾਰ ਕੀ ਇਹਦਾ ਥੀਮ ਰਹੇਗਾ?
ਸੋ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਅਸੀਂ ਪੰਜਾਬੀ ਦਾ ਥੀਮ ਰੱਖਿਆ ਮੇਨਲੀ। ਸੋ ਪੰਜਾਬੀ 'ਤੇ ਦੋ ਸੈਮੀਨਾਰ ਨੇ, ਦੋਵਾਂ 'ਚ ਦੋ ਦੋ ਤਿੰਨ ਤਿੰਨ ਸਪੀਕਰ ਹੋਣਗੇ। ਇੱਕ ਸਾਡਾ ਹੈਗਾ ਕਿਸਾਨੀ 'ਤੇ, ਕਿਉਂ ਕਿਸਾਨੀ ਦੀ ਬਹੁਤ ਮੁਸ਼ਕਿਲ ਸਾਨੂੰ ਪੰਜਾਬ 'ਚ ਆਈ ਹੋਈ ਹੈ, ਕਿਸਾਨਾਂ ਨੂੰ ਬਹੁਤ ਵੱਡੇ ਸੰਕਟ ਆਏ ਹੋਏ ਨੇ। ਸੋ ਅਸੀਂ ਚਾਹੁੰਦੇ ਇਸ 'ਤੇ ਵੀ ਵਿਚਾਰ ਵਟਾਂਦਰਾ ਕੀਤਾ ਜਾਵੇ ਔਰ ਜਿਹੜੇ ਸਾਡੇ ਜੋ ਉੱਥੇ ਸੁਣਨ ਆਉਣਗੇ ਸਾਰੇ, ਉਹ ਇਸ ਗੱਲ ਦਾ ਵਿਚਾਰ ਕਰਨ ਔਰ ਜਿੱਥੇ ਮਦਦ ਕਰ ਸਕਦੇ ਸਾਰੇ ਅਸੀਂ ਮਦਦ ਕਰੀਏ।
ਨਾ ਪ੍ਰਧਾਨ ਜੀ, ਪੰਜਾਬੀ ਦਾ ਤੇ ਹਰ
ਚੌਥਾ ਸਾਡਾ ਹੈ
ਮਾਂ ਬੋਲੀ ਪੰਜਾਬੀ, ਮਾਂ ਬੋਲੀ ਪੰਜਾਬੀ,
ਕਾਨਫਰੰਸ 'ਚ ਹੁੰਦਾ ਆ, ਪੰਜਾਬੀ ਨੂੰ ਪ੍ਰਮੋਟ
ਮਾ
ਮਾਂ ਬੋਲੀ ਪੰਜਾਬੀ।
ਕਰਨ ਲਈ ਕੋਈ ਨਵੀਂ ਚੀਜ਼ ਐਡ ਕਰ ਲਿਆ ਰਹੇ ਤੁਸੀਂ ਪੰਜਾਬੀ ਭਾਸ਼ਾ ਨੂੰ?
ਜੀ, ਅਸੀਂ ਅਸੀਂ ਇਹ ਸੋਚ ਰਹੇ ਕਿ ਜੇ ਪੰਜਾਬੀ ਜਿਹੜੀਆਂ, ਹਾਲਾਂਕਿ ਬਾਹਰਲੀ ਭਾਸ਼ਾਵਾਂ ਜਿਹੜੀਆਂ ਹੁੰਦੀਆਂ, ਇਹਦਾ ਅਸਰ ਹਰ ਹਰ ਬੋਲੀ 'ਤੇ ਹੁੰਦਾ, ਹਿੰਦੀ 'ਤੇ ਵੀ ਹੈ, ਅੰਗਰੇਜ਼ੀ 'ਤੇ ਵੀ ਹੈ, ਸੋ ਪੰਜਾਬੀ 'ਤੇ ਵੀ ਹੋ ਰਿਹਾ। ਲੇਕਿਨ ਇੰਨਾ ਜ਼ਿਆਦਾ ਨਾ ਹੋਵੇ ਕਿ ਜਿਹੜੀ ਪੰਜਾਬੀ ਦੀ ਉਹ ਜਿਹੜੀ ਇੱਕ ਪਿਓਰਿਟੀ ਹੈ, ਜਿਹੜੀ ਪੰਜਾਬ ਜਿਹੜੀ ਪੰਜਾਬੀ ਬੋਲੀ ਹੈ, ਉਹ ਖਰਾਬ ਹੋ ਜਾਏ। ਸੋ ਸਾਡਾ ਉਸ ਬੰਨੇ ਸਾਰਾ ਧਿਆਨ ਹੈ। ਔਰ ਅਸੀਂ ਸਕੂਲਾਂ 'ਚ ਵੀ ਇਹ ਤੁਸੀਂ ਵੇਖਿਆ ਕਿ ਸਾਡੇ ਸਕੂਲਾਂ 'ਚ ਤਖਤੀਆਂ ਲੱਗੀਆਂ ਨੇ ਔਰ ਸਾਡੇ ਜਿਹੜੇ ਬੱਚੇ ਨੇ ਉਹ ਪੰਜਾਬੀ ਸਿੱਖਦੇ ਨੇ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬੀ ਨੂੰ ਉਹ ਮਹੱਤਤਾ ਦਵਾਈਏ ਜੋ, ਕਿਉਂਕਿ ਜੇ ਵੇਖੀਏ ਤਾਂ ਦੁਨੀਆ 'ਚ ਕੋਈ ਸੋਲਾਂ ਸਤਾਰਾਂ ਕਰੋੜ ਜਿਹੜੇ ਨੇ ਉਹ ਪੰਜਾਬੀ ਪੰਜਾਬੀ ਭਾਸ਼ਾ ਬੋਲਦੇ ਨੇ। ਸਾਡੇ ਤੇ ਚਲੋ ਥੋੜ੍ਹੇ ਨੇ, ਪਾਕਿਸਤਾਨ 'ਚ ਬਹੁਤ ਜ਼ਿਆਦਾ ਨੇ ਔਰ ਇਹ ਮੁਸ਼ਕਿਲ ਪਾਕਿਸਤਾਨ 'ਚ ਵੀ ਆ ਰਹੀ ਹੈ। ਸੋ ਉੱਧਰ ਵੀ ਓਨੇ ਹੀ ਉਹ ਸੁਹਿਰਦ ਨੇ ਲੋਕ ਇਸ ਇਸ ਬੋਲੀ ਬਾਰੇ ਜਿੰਨੇ ਅਸੀਂ ਹਾਂ। ਸਗੋਂ ਮੈਂ ਤਾਂ ਸੋਚਦਾ ਸਾਡੇ ਨਾਲੋਂ ਜ਼ਿਆਦਾ ਉਹ ਕੰਮ ਕਰ ਰਹੇ ਨੇ। ਸੋ ਰਲ ਮਿਲ ਕੇ ਅਸੀਂ ਪੰਜਾਬੀ ਨੂੰ ਜ਼ਿੰਦਾ ਰੱਖਣਾ। ਅਤੇ
ਨਹੀਂ, ਕੋਈ ਇਸ ਤਰ੍ਹਾਂ ਦਾ ਕੋਈ ਮਤਾ ਲਿਆਂਦਾ ਜਾਵੇ ਪੰਜਾਬੀ ਦੇ, ਖਾਸ ਕਰਕੇ ਹਰ ਸਿੱਖ ਦੇ ਵਿੱਚ ਰੋਜ਼ਾਨਾ ਇੱਕ ਪੰਜਾਬੀ ਦੀ ਅਖਬਾਰ ਆਵੇ, ਕੋਈ ਇਸ ਤਰ੍ਹਾਂ ਦਾ ਮਤਾ ਲਿਆਓਗੇ ਜਾਂ ਇਹਨੂੰ ਪ੍ਰਵਾਨ ਕਰੋਗੇ?
ਪੰਜਾਬੀ ਭਾਸ਼ਾ ਨੂੰ ਸਮਰਪਿਤ ਹੈ, ਪੰਜਾਬੀ ਭਾਸ਼ਾ ਨੂੰ ਸਮਰਪਿਤ।
ਸਾਡੇ ਦਿਮਾਗ 'ਚ ਇਹੋ ਜਿਹੀ ਗੱਲ ਹੈ ਨਹੀਂ ਸੀ ਕੋਈ, ਪਰ ਤੁਸੀਂ ਜੇ ਹੁਣ ਪੁਆਇੰਟ ਰੇਜ਼ ਕੀਤਾ ਤਾਂ ਅਸੀਂ ਇਹੋ ਜਿਹਾ ਮਤਾ ਜ਼ਰੂਰ ਆਪਾਂ ਇਹਦੇ ਬਾਰੇ ਜ਼ਰੂਰ ਵਿਚਾਰ ਕਰ ਲਾਂਗੇ।
ਸਰ ਸਭ ਕਿਹੜੇ ਕਿਹੜੇ ਮੁਲਕਾਂ ਦੇ ਜਿਹੜੇ ਡੈਲੀਗੇਟਸ ਜਾਂ ਵਿਦਵਾਨ ਇਹਦੇ ਵਿੱਚ ਸ਼ਿਰਕਤ ਕਰਨਗੇ?
ਡੈਲੀਗੇਟ ਸਾਡੇ ਆਪਣੇ ਆ ਰਹੇ ਨੇ, ਇੰਗਲੈਂਡ ਤੋਂ ਆ ਰਹੇ ਨੇ, ਪਾਕਿਸਤਾਨ ਤੋਂ ਆਪਣੇ ਨਹੀਂ ਆ ਸਕੇ ਨਾ।
ਇੰਗਲੈਂਡ ਇੰਗਲੈਂਡ ਤੋਂ, ਹਾਂਜੀ, ਪਾਕਿਸਤਾਨ ਤੋਂ ਆਏ।
ਪਾਕਿਸਤਾਨ ਤੋਂ ਅਸਲ 'ਚ ਸਾਡੀ ਇਹ ਗੱਲ ਬਣ ਗਈ ਕਿ ਇਹਨਾਂ ਦਿਨਾਂ 'ਚ ਹੀ ਪਾਕਿਸਤਾਨ 'ਚ
ਸੱਦੇ ਭੇਜਿਆ
ਕਨੇ ਕੈਨੇਡਾ ਕੈਨੇਡਾ ਤੋਂ ਵੀ ਆ ਰਹੇ ਜੀ।
ਬਹੁਤ ਸਾਰੇ ਸਮਾਗਮ ਹੋ ਰਹੇ ਨੇ, ਉਹਨਾਂ 'ਚ ਆਪਣਾ ਕਾਫੀ ਪ੍ਰੋਗਰਾਮ ਸੀ, ਉਹ ਇਸ ਲਈ ਨਾ ਕਰਕੇ, ਅਤੇ ਕੈਨੇਡਾ ਤੋਂ ਵੀ ਆ ਰਹੇ ਨੇ, ਅਮਰੀਕਾ ਤੋਂ ਵੀ ਆ ਰਹੇ ਨੇ।
ਅਮੈਰੀਕਾ ਅਮੈਰੀਕਾ ਤੋਂ ਵੀ ਜੀ।
ਸਰ ਜੀ, ਕਾਨਫਰੰਸ ਦਾ ਉਦਘਾਟਨ ਕੌਣ ਕਰ ਰਿਹਾ ਜੀ, ਇਨੌਗਰੇਟ ਕੌਣ ਕਰ ਰਿਹਾ?
ਸਾਡੇ ਜਿਹੜੇ ਇਹਦੇ 'ਚ ਜਿਹੜੇ ਸਾਡੇ ਸਵਾਗਤੀ ਕਮੇਟੀ ਹੈ, ਉਹਦੇ 'ਤੇ ਜਿਹੜੇ ਚੇਅਰਮੈਨ ਨੇ ਉਹ ਤੇ ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਸਰ ਕੁਲਤਾਰ ਸਿੰਘ ਸੰਧਵਾਂ ਜੀ ਨੇ, ਔਰ ਇਹਦੇ ਜਿਹੜੇ ਸਾਡੇ ਮੁੱਖ ਮਹਿਮਾਨ ਨੇ ਉਹ ਸਾਡੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਜੀ ਨੇ।
ਸਰ ਜੀ, ਸਕੂਲ ਐਜੂਕੇਸ਼ਨ 'ਚ ਚੀਫ ਖਾਲਸਾ ਦੀਵਾਨ ਦਾ ਬੜਾ ਵੱਡਾ ਨਾਂ ਵਾ ਔਰ ਹਾਇਰ ਐਜੂਕੇਸ਼ਨ ਦੇ ਵਿੱਚ ਵੀ ਕੁਝ ਕਾਲਜ ਤੁਸੀਂ ਚਲਾ ਰਹੇ ਹੋ, ਵਧੀਆ। ਪਰ ਜਿਹੜੀਆਂ ਅੱਜ ਕੱਲ੍ਹ ਲੋੜ ਆ ਸਮੇਂ ਦੀ ਵੀ ਮੁਕਾਬਲੇ ਦੀਆਂ ਪ੍ਰੀਖਿਆਵਾਂ ਜਿਹੜੀਆਂ ਆਈ ਏ ਐਸ, ਪੀ ਸੀ ਐਸ, ਉਹਦੇ ਬਾਰੇ ਇੱਕ ਵਾਰੀ ਤੁਸੀਂ ਇੱਥੇ ਕੇਂਦਰ ਬਣਾਇਆ ਵੀ ਸੀਗਾ, ਕਿ ਉਹ ਹੁਣ ਕੰਮ ਕਰ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਇਹਦੀ ਲੋੜ ਨਹੀਂ ਸਮਝਦੇ ਵੀ ਉਹ ਬੱਚਿਆਂ ਨੂੰ ਉਹਦੀ ਤਿਆਰੀ ਵੀ ਕਰਾਈ ਜਾਣੀ ਚਾਹੀਦੀ ਹੈ?
ਜੀ, ਤੁਹਾਡੀ ਗੱਲ ਠੀਕ ਹੈ। ਅਸਲ 'ਚ ਅਸੀਂ ਜੇ ਸਾਰੇ ਇੱਕ ਦੂਜੇ 'ਤੇ ਇੱਕੋ 'ਤੇ ਕੰਮ ਕਰਾਂਗੇ ਤਾਂ ਸ਼ਾਇਦ ਸਾਨੂੰ ਸਫਲਤਾ ਨਾ ਮਿਲੇ। ਇਹਦੇ ਸਾਡੀ ਖੁਸ਼ਕਿਸਮਤੀ ਹੈ ਕਿ ਬਾਬਾ ਜੀ ਖਡੂਰ ਸਾਹਿਬ ਵਾਲੇ ਉਹ ਬਹੁਤ ਜ਼ਿਆਦਾ ਕੰਮ ਕਰਨ ਡਏ ਨੇ, ਔਰ ਸਾਡਾ ਥੋੜ੍ਹਾ ਜਿਹਾ ਵਿਚਾਰ ਇੱਕ ਦਿਨ ਹੋਇਆ ਕਿ ਤੁਸੀਂ ਆਪਣੇ ਸਕੂਲ ਵੱਲ ਧਿਆਨ ਦਿਓ, ਔਰ ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨੀ ਖਬਰ ਸੁਣੀ ਹੋਣੀ ਹੈ ਕਿ ਸਾਨੂੰ ਅਕਾਲ ਤਖਤ ਸਾਹਿਬ ਨੇ ਵੀ ਇਹ ਹਦਾਇਤ ਕੀਤੀ ਹੈ ਕਿ ਤੁਸੀਂ ਜਿਹੜਾ
ਵਿਦਿਅਕ ਵਿਦਿਅਕ
ਸਿੱਖੀ
ਵਿੱਦਿਅਕ ਬੋਰਡ
ਵਿਦਿਅਕ।
ਸਿੱਖੀ।
ਬਣਾਉਣਾ ਉਹ ਉਸ ਉਸ 'ਤੇ ਕੰਮ ਕਰੋ। ਸੋ ਸਾਡਾ ਵਿਚਾਰ ਇਹ ਬਣ ਰਿਹਾ ਕਿ ਹਰ ਇੱਕ ਬੰਦਾ ਜੇ ਆਪਣਾ ਆਪਣਾ ਕੰਮ ਕਰੀ ਜਾਵੇ, ਅਸੀਂ ਵਿੱਦਿਅਕ ਬੋਰਡ ਵੱਲ ਧਿਆਨ ਦੇਈਏ, ਅਸੀਂ ਬੱਚਿਆਂ ਨੂੰ ਬਾਰ੍ਹਵੀਂ ਤੱਕ ਬਹੁਤ ਚੰਗਾ ਪੜ੍ਹਾਉਣ ਦੀ ਕੋਸ਼ਿਸ਼ ਕਰੀਏ, ਬੱਚੇ ਸਾਡੇ ਪੰਜਾਬੀ ਚੰਗੀ ਬੋਲਣ, ਪੜ੍ਹਾਈ ਚੰਗੇ ਹੋਣ, ਔਰ ਜਿਹਨੂੰ ਅਸੀਂ ਵਰਲਡ ਸਿਟੀਜ਼ਨ ਕਹਿੰਦੇ ਹਾਂ ਅੱਜ ਕੱਲ੍ਹ, ਉਹ ਉਸ ਤਰੀਕੇ ਨਾਲ ਬੱਚੇ ਤਿਆਰ ਹੋਣ ਕਿ ਦੁਨੀਆ 'ਚ ਕਿਤੇ ਵੀ ਜਾ ਕੇ ਵਸਣ ਅਤੇ ਉਹ ਚੰਗੇ ਇਨਸਾਨ, ਕਾਮਯਾਬ ਇਨਸਾਨ ਬਣ ਸਕਣ। ਸੋ
ਨਹੀਂ, ਉੱਥੇ ਸਮੱਸਿਆ ਇਹ ਹੈਗੀ ਹੈ ਜੀ ਕਿ ਜਿਸ ਤਰ੍ਹਾਂ ਬਿਹਾਰ ਵਾਲੇ ਨੇ, ਉਹ ਆਈ ਏ ਐਸ ਦੀ ਪ੍ਰੀਖਿਆ ਹਿੰਦੀ 'ਚ ਵੀ ਦੇ ਸਕਦੇ ਨੇ। ਸਾਡਾ ਇੱਥੇ ਸਮੱਸਿਆ ਕਿ ਪੰਜਾਬੀ ਵਾਲਾ ਜੇ ਕੋਈ ਦੇਣਾ ਚਾਹਵੇ ਆਈ ਏ ਐਸ ਦੀ ਤੇ ਉਹ ਪੰਜਾਬੀ ਤੋਂ ਇੰਨਾ ਉਹ ਮੈਟਰ ਨਹੀਂ ਮਿਲ ਰਿਹਾ। ਇਹਦੇ ਬਾਰੇ ਜੀ।
ਜੀ ਇਹ 'ਚ ਹੈ ਥੋੜ੍ਹੀ, ਸਾਡੇ ਕੋਲ ਦੋ ਕੁ ਅਫਸਰ ਹੈਗੇ ਨੇ ਆਈ ਏ ਐਸ ਜਿਹਨਾਂ ਨੂੰ ਮੈਂ ਜਾਣਦਾ, ਜਿਨ੍ਹਾਂ ਨੇ ਪੰਜਾਬੀ 'ਚ ਪੰਜਾਬੀ 'ਚ ਆਈ ਏ ਐਸ ਪਾਸ ਕੀਤਾ ਅਤੇ ਹਾਂਜੀ ਹੈਗੇ ਨੇ, ਅਤੇ ਅਸੀਂ ਹੋਰ ਕੋਸ਼ਿਸ਼ ਇਸ ਬੰਨੇ ਕਰਾਂਗੇ। ਪਰ ਜਿਵੇਂ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਅਸੀਂ ਸਾਰੇ ਇੱਕੋ ਕੰਮ ਨੂੰ ਕਰਨ ਲੱਗ ਪਈਏ ਨਾ, ਤਾਂ ਫਿਰ ਉਹ ਜ਼ਰੂਰੀ ਨਹੀਂ ਕਿ ਉਹ ਕਾਮਯਾਬੀ ਮਿਲ ਜਾਏ। ਸੋ ਕੰਮ ਵੰਡ ਲਾਂਗੇ, ਕਿਉਂਕਿ ਸਿੱਖ ਕੌਮ ਦੀ ਸਾਡੀ ਸਮੱਸਿਆ ਇੱਕ ਹੈਗੀ ਹੈ ਕਿ ਅਸੀਂ ਹਰ ਇੱਕ ਜਿਹੜਾ ਕੰਮ ਸ਼ੁਰੂ ਕਰਦਾ, ਬਾਕੀ ਸਾਰੇ ਉਸ ਬੰਨੇ ਤੁਰ ਪੈਂਦੇ ਹਾਂ। ਲੇਕਿਨ ਅਸੀਂ ਸਭ ਨੂੰ, ਜਿਹਨੂੰ ਅੰਗਰੇਜ਼ੀ 'ਚ ਔਨ ਬੋਰਡ ਕਹਿੰਦੇ ਆ, ਇਕੱਠੇ ਹੋ ਕੇ ਅਤੇ ਇਕੱਠੇ ਗੱਲ ਕਰਕੇ, ਕਿਉਂਕਿ ਜਿਹੜਾ ਜਿਹੜਾ ਸਾਡਾ ਵਿੱਦਿਅਕ ਬੋਰਡ ਬਣਨ ਦੀ ਜਿਹੜੀ ਗੱਲ ਆ, ਉਹਦੇ ਸਾਨੂੰ ਸਭ ਨੂੰ ਸਹਿਮਤੀ ਸਭ ਦੀ ਲੈਣੀ ਪਏਗੀ, ਸਭ ਨੂੰ ਮਿਲਣਾ ਪਏਗਾ, ਸਭ ਦੇ ਮੈਂਬਰ ਲੈਣੇ ਪੈਣਗੇ। ਜਿਵੇਂ ਬਾਕੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਸਭ ਨੂੰ ਕਹਾਂਗੇ ਮੈਂਬਰ ਦਿਓ। ਬੜਾ ਵੱਡਾ, ਬੜੇ ਵੱਡੇ ਲੈਵਲ ਸਾਨੂੰ ਕੰਮ ਕਰਨਾ ਪਏਗਾ।
ਚੀਫ ਖਾਲਸਾ ਦੀਵਾਨ ਨੂੰ ਕੋਈ ਯੂਨੀਵਰਸਿਟੀ ਖੋਲ੍ਹਣ ਦਾ ਵੀ ਪ੍ਰੋਗਰਾਮ ਹੈ ਨੇੜੇ ਤੇੜੇ?
ਇੱਕ ਵਾਰੀ ਗੱਲ ਚੱਲੀ ਸੀਗੀ ਔਰ ਪਿੱਛੇ ਜੇ ਸਾਡਾ ਵੀ ਵਿਚਾਰ ਬਣਦਾ ਸੀ ਕਿ ਅਸੀਂ ਕੋਈ ਜਗ੍ਹਾ ਲੈ ਕੇ, ਕਿਤੇ ਤੀਹ ਏਕੜ ਜਗ੍ਹਾ ਲੈ ਕੇ ਅਤੇ ਯੂਨੀਵਰਸਿਟੀ ਸ਼ੁਰੂ ਕਰੀਏ। ਪਰ ਫਿਰ ਜਿਵੇਂ ਤੁਹਾਨੂੰ ਮੈਂ ਗੱਲ ਦੱਸੀ, ਹੁਣੀ ਗੱਲ ਕਰਕੇ ਹਟਿਆ ਕਿ ਜਿਹੜੀ ਆ ਵਿੱਦਿਅਕ ਬੋਰਡ ਬਣਨ ਦੀ ਗੱਲ ਹੈ ਨਾ, ਇਹ ਸਭ ਤੋਂ ਵੱਡੀ ਗੱਲ ਹੈ। ਜੇ ਅਸੀਂ ਇਸ ਬੰਨੇ ਕਿਸੇ ਸਿਰੇ ਗੱਲ ਲਾ ਦਿੰਦੇ ਹਾਂ ਵਾਲੀ, ਅਤੇ ਇਸ ਦੇ ਨਾਲ ਨਾਲ ਸਾਨੂੰ ਜਿਹੜੇ ਗੁਰਸਿੱਖ ਹੈਗੇ ਨੇ, ਚੰਗੇ ਇਨਸਾਨ ਨੇ, ਪੰਜਾਬੀ ਚੰਗੇ ਨੇ ਜਿਹੜੇ, ਉਹਨਾਂ ਸਾਨੂੰ ਜ਼ਮੀਨਾਂ ਵੀ ਪਿੱਛੇ ਦਿੱਤੀਆਂ ਨੇ। ਸੋ ਘੱਟੋ ਘੱਟ ਚਾਰ ਪੰਜ ਜਗ੍ਹਾ ਸਾਨੂੰ ਜ਼ਮੀਨਾਂ ਆਫਰ ਹੋਈਆਂ ਨੇ। ਸੋ ਇਹ ਸਕੂਲ ਬਣਾਉਣੇ, ਨਵੇਂ ਸਕੂਲ ਬਣਾਉਣੇ, ਉਹਨਾਂ ਵਾਸਤੇ ਅਸੀਂ ਪੈਸੇ ਵੀ ਇਕੱਠੇ ਕਰਨੇ ਆ। ਸੋ ਸਾਡਾ ਕਾਫੀ ਕੰਮ ਇਸ ਬੰਨੇ, ਧਿਆਨ ਇਸ ਬੰਨੇ ਹੋਏਗਾ ਕਿ ਅਸੀਂ ਸਕੂਲ ਐਜੂਕੇਸ਼ਨ ਨੂੰ ਬਹੁਤ ਸਾਰਾ ਧਿਆਨ ਦਈਏ ਔਰ ਜਿਹੜਾ ਵਿੱਦਿਅਕ ਬੋਰਡ ਹੈ ਉਸ ਬੰਨੇ ਧਿਆਨ ਦਈਏ।
ਫਾਊਂਡੇਸ਼ਨ ਮਜ਼ਬੂਤ ਕਰਨਾ ਚਾਹੁੰਦੇ ਹਾਂ ਅਸੀਂ।
ਪ੍ਰਧਾਨ ਜੀ, ਵਿਦੇਸ਼ਾਂ ਦੇ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਆਪਣੇ ਬੱਚਿਆਂ ਨੂੰ ਇੱਥੇ ਜਿਹੜੀ ਸਕੂਲ ਐਜੂਕੇਸ਼ਨ ਦੇਣਾ ਚਾਹੁੰਦੇ ਆ ਤਾਂ ਜੋ ਆਪਣੇ ਕਲਚਰ ਨਾਲ ਜੁੜੇ ਰਹਿਣ। ਤੁਸੀਂ ਇੱਕ ਵਾਰੀ ਸਕੂਲ ਵੀ ਸ਼ੁਰੂ ਕੀਤਾ ਸੀਗਾ, ਪਰ ਉਹ ਪਤਾ ਨਹੀਂ ਹੁਣ ਕਿਸ ਪੜਾਅ ਦੇ ਉੱਤੇ ਆ, ਉਹਦਾ ਕਿਵੇਂ ਵੀ ਇੱਕ ਇੰਟਰਨੈਸ਼ਨਲ ਸਕੂਲ ਇਹੋ ਜਿਹਾ ਹੋਵੇ ਜਿਹਦੇ ਵਿੱਚ ਬੱਚਿਆਂ ਨੂੰ ਸਿੱਖੀ ਦੀ, ਪੰਜਾਬੀ ਦੀ, ਕਲਚਰ ਦੀ ਜਾਣਕਾਰੀ ਦਿੱਤੀ ਜਾਵੇ ਤੇ ਰੈਜ਼ੀਡੈਂਸ ਸਕੂਲ ਹੋਵੇ ਜਿੱਥੇ ਬੱਚੇ ਉੱਥੇ ਐਡਮਿਸ਼ਨ ਲੈ ਕੇ ਤੇ ਨਾਲ ਹੋਸਟਲ 'ਚ ਵੀ ਰਹਿ ਸਕਣ ਤੇ ਵਧੀਆ ਸਿੱਖਿਆ ਘੱਟੋ ਘੱਟ ਪਲੱਸ ਟੂ ਤੱਕ ਪ੍ਰਾਪਤ ਕਰ ਸਕਣ।
ਹਾਂਜੀ, ਇਸ ਬੰਨੇ ਵਿਚਾਰ ਹੋਇਆ ਸੀਗਾ। ਉਹ ਉਦੋਂ ਮੈਂ ਪ੍ਰਧਾਨ ਨਹੀਂ ਸੀ, ਉਦੋਂ ਮੇਰੇ ਖਿਆਲ ਕੋਈ ਪੰਜ ਸੱਤ ਸਾਲ, ਦਸ ਸਾਲ ਪੁਰਾਣੀ ਗੱਲ ਹੈ। ਵਿਚਾਰ ਹੋਇਆ ਸੀ, ਲੇਕਿਨ ਕਾਮਯਾਬੀ ਇੱਥੇ ਨਹੀਂ ਮਿਲੀ। ਪਰ ਮੈਂ ਜ਼ਰੂਰ ਇਸ ਹੱਕ 'ਚ ਹੈਗਾ ਕਿ ਸਾਡੇ ਜਿਹੜੇ ਸਕੂਲ ਨੇ ਉਹ ਡੇ ਬੋਰਡਿੰਗ ਹੋ ਸਕਦੇ ਆ, ਕਿ ਬੱਚੇ ਸਕੂਲ 'ਚ ਹੀ ਆਪਣਾ ਕੰਮ ਕਰਨ, ਸਕੂਲ 'ਚ ਬੱਚੇ ਖੇਡ ਲੈਣ ਔਰ ਸ਼ਾਮ ਨੂੰ ਫਿਰ ਕਿਤਾਬਾਂ ਕੱਢਣ ਦੀ ਘਰ ਲੋੜ ਨਾ ਪਏ। ਸੋ ਇਹੋ ਜਿਹੇ ਮੇਰੇ ਦਿਮਾਗ 'ਚ ਗੱਲ ਹੈਗੀ ਹੈ। ਬਾਕੀ ਅਸੀਂ ਜਿਹੜੇ ਹੁਣ ਗਾਂਹ ਸਕੂਲ ਬਣਾ ਰਹੇ ਹਾਂ, ਅਸੀਂ ਘੱਟੋ ਘੱਟ ਕੋਸ਼ਿਸ਼ ਕਰ ਰਹੇ ਹਾਂ ਕਿ ਛੇ ਏਕੜ ਜ਼ਮੀਨ ਮਿਲੇ ਤਾਂ ਕਿ ਚਾਰ ਸੌ ਮੀਟਰ ਦਾ ਟਰੈਕ ਵੀ ਨਿਕਲ ਆਵੇ, ਉਹਦੇ 'ਚ ਫੁੱਟਬਾਲ ਦੀ ਪੂਰੀ ਫੀਲਡ ਨਿਕਲ ਆਵੇ, ਤਾਂ ਕਿ ਬੱਚੇ ਜਿਹੜੇ ਸਾਡੇ ਨੇ ਉਹ ਖੇਡਾਂ 'ਚ ਵੀ ਮਾਹਿਰ ਰਹਿਣ। ਔਰ ਤੁਸੀਂ ਇਹ ਸੁਣ ਕੇ ਤੁਹਾਨੂੰ ਖੁਸ਼ੀ ਹੋਏਗੀ ਕਿ ਜਿਹੜਾ ਸਾਡਾ ਸਕੂਲ ਹੈ ਨਾ ਅਨੰਦਪੁਰ ਸਾਹਿਬ, ਜਿੱਥੇ ਅਸੀਂ ਕਾਨਫਰੰਸ ਕਰ ਰਹੇ ਹਾਂ, ਉਹ ਸਕੂਲ ਕੋਲ ਚੌਦਾਂ ਏਕੜ ਸਥਿਤ ਹੈ ਜੀ। ਉਹਦੇ ਸਾਡੇ ਕੋਲ ਪੂਰਾ ਚਾਰ ਸੌ ਮੀਟਰ ਦਾ ਟਰੈਕ ਹੈ, ਫੁੱਟਬਾਲ ਫੀਲਡ ਹੈ, ਹਾਕੀ ਫੀਲਡ ਹੈ, ਪੂਰੀ ਵੱਡੀ ਫੁੱਲ ਸਾਈਜ਼ ਦੀ। ਸੋ ਉੱਥੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਾਡੇ ਕੋਲ ਇੱਕ ਬੜੀ ਪੁਰਾਣੀ ਬਿਲਡਿੰਗ ਹੈ, ਮੇਰੇ ਖਿਆਲ ਉਹ ਜੀ ਹੈਗੀ ਅਠਾਰਾਂ ਸੌ ਚੁਰਾਨਵੇਂ ਦੀ ਹੈ।
ਚੁਰਾਨਵੇਂ 'ਚ।
ਸੋ ਉਹ ਹਾਲੇ ਉਹਦੇ ਅੰਦਰ ਹੁਣ ਨਹੀਂ ਕੋਈ ਰਹਿ ਰਿਹਾ, ਲੇਕਿਨ ਦੀਵਾਰਾਂ ਦਵੂਰਾਂ ਠੀਕ ਨੇ ਉਹਦੀਆਂ, ਬਹੁਤ ਸੋਹਣੀਆਂ। ਛੱਤਾਂ ਅਸੀਂ ਚੈੱਕ ਕਰਾ ਰਹੇ ਜੇ ਉਹ ਛੱਤਾਂ ਠੀਕ ਹੋਣ ਅਤੇ ਅਸੀਂ ਚਾਹੁੰਦੇ ਕਿ ਸਾਡੇ ਬੱਚੇ ਸਮਰ ਕੈਂਪਸ ਉੱਥੇ ਜਾਇਆ ਕਰਨ, ਜਿਵੇਂ ਬਾਕੀ ਸਕੂਲਾਂ ਦੇ ਬੱਚੇ ਜਾਂਦੇ, ਸੋ ਸਾਡੇ ਬੱਚੇ ਜਾਣ ਉੱਥੇ ਔਰ ਉੱਥੇ ਕੇਬਲ ਕਾਰ ਹੈ, ਉੱਥੇ ਜਾਣ, ਅਨੰਦ ਅਨੰਦਪੁਰ ਸਾਹਿਬ ਜਾਣ, ਮੱਥਾ ਟੇਕਣ। ਸਾਡੇ ਜਿੰਨੇ ਉੱਥੇ ਵਾਪਸ ਆਉਂਦੇ ਆ, ਫਿਰ ਉਹ ਫਤਿਹਗੜ੍ਹ ਸਾਹਿਬ ਆ ਸਕਦੇ ਨੇ, ਚਮਕੌਰ ਸਾਹਿਬ ਜਾ ਸਕਦੇ ਨੇ। ਸੋ ਇਸ ਤਰ੍ਹਾਂ ਇੱਕ ਪਲਾਨ ਬਣਾ ਰਹੇ ਹਾਂ ਜਿੱਥੇ ਬੰਦਾ ਬੱਚਾ ਜਾਵੇ, ਰਿਲੈਕਸ ਵੀ ਕਰੇ, ਉੱਥੇ ਦੋ ਦਿਨ ਖੇਡ ਕੇ ਵੀ ਆਵੇ ਅਤੇ ਧਾਰਮਿਕਤਾ ਦੇ ਨਾਲ ਵੀ ਜੁੜਿਆ ਰਹੇ।
ਹਾਂਜੀ, ਸਪੋਰਟਸ ਦੇ ਖੇਤਰ 'ਚ ਸਕੂਲਾਂ ਦੇ ਵਿੱਚ ਤੇ ਕਾਫੀ ਬੱਚਿਆਂ ਦੇ ਮੁਕਾਬਲੇ ਸਕੂਲ ਤੇ ਹਰ ਸਾਲ ਹੀ ਕਰਾਉਂਦੇ ਰਹਿੰਦੇ ਨੇ, ਟੂਰਨਾਮੈਂਟ ਕਰਾਉਂਦੇ। ਕੀ ਇਹੋ ਜਿਹੀ ਟੀਮ ਬਣਾਈ ਜਾ ਸਕਦੀ ਹੈ ਜਿਹਦੇ ਵਿੱਚ ਗੁਰਸਿੱਖ ਮੁੰਡੇ ਹੋਣ, ਜਿਸ ਤਰ੍ਹਾਂ ਵੀ ਉਹ ਜਾ ਕੇ ਪੰਜਾਬ ਦਾ ਨਾਂ ਰੌਸ਼ਨ ਕਰਨ ਵੱਖ-ਵੱਖ ਖੇਡਾਂ ਦੇ ਵਿੱਚ ਜਾ ਕੇ, ਕੋਈ ਮੈਚੁਰ ਟੀਮ ਬਣਾਈ ਜਾਵੇ C K D ਵੱਲੋਂ, ਚਾਹੇ ਕ੍ਰਿਕਟ 'ਚ ਹੋ ਜੇ, ਹਾਕੀ 'ਚ ਹੋ ਜੇ, ਫੁੱਟਬਾਲ 'ਚ ਹੋ ਜੇ?
ਹਾਂਜੀ, ਕੀਤਾ ਜਾ ਸਕਦਾ। ਮੈਂ ਖਿਆਲ ਜਿਹੜੀ ਆਪਣੀ ਸੀਗੀ ਇਹਦੀ ਪੰਜਾਬ ਐਂਡ ਸਿੰਧ ਬੈਂਕ the team ਸ਼ਾਇਦ ਹੁੰਦੀ ਸੀਗੀ ਔਰ ਇੱਕ ਟੀਮ ਹੋਰ ਦੀ ਮੈਨੂੰ ਭੁੱਲ ਰਿਹਾ ਕਿਹੜੀ ਟੀਮ ਸੀ, ਨਾਮ
ਨਾਮਧਾਰੀ ਇਲੈਵਨ ਬੜੀ ਮਸ਼ਹੂਰ ਰਹੀ ਹੈ।
ਨਾ ਨਾ ਹੈਗੀ।
ਨਾਮਧਾਰੀ ਸ਼ਾਇਦ, ਨਾਮਧਾਰੀ ਟੀਮ ਸੀ ਸ਼ਾਇਦ, ਉਹ ਵੀ ਪੂਰੇ ਗੁਰਸਿੱਖ ਬੱਚੇ ਖੇਡਦੇ ਸੀਗੇ। ਸੋ ਇਹ ਪਹਿਲਾਂ ਹੋ ਚੁੱਕਾ, ਸੋ ਬਿਲਕੁਲ ਕੀਤਾ ਜਾ ਸਕਦਾ ਜੀ, ਕਿਉਂ ਨਹੀਂ ਕੀਤਾ, ਬਿਲਕੁਲ ਕੀਤਾ ਜਾ ਸਕਦਾ। ਇਸ ਬਾਰੇ ਵਿਚਾਰ ਸਾਨੂੰ ਕਰਨਾ ਚਾਹੀਦਾ। ਆ ਉਹਦੇ 'ਚ ਮੈਂ ਕਹਾਂਗਾ ਕਿਸੇ ਹੱਦ ਤੱਕ ਕਾਮਯਾਬੀ ਮਿਲਦੀ ਹੈ। ਜਿਵੇਂ ਅਸੀਂ ਪਿਛਲੀ ਕਾਨਫਰੰਸ ਜਿਹੜੀ ਬਾਈ 'ਚ ਹੋਈ ਸੀਗੀ, ਉਦੋਂ ਅਸੀਂ ਕਿਹਾ ਸੀ ਕਿ ਨਵਾਂ ਸਕੂਲ ਬਣਾਵਾਂਗੇ ਜੋ ਬਟਾਲੇ ਬਣ ਰਿਹਾ ਔਰ ਅਸੀਂ ਜਿਹੜੀ ਅਗਲੀ ਸਾਲ ਦੀ ਐਡਮਿਸ਼ਨ ਹੈ ਉਹ 'ਚ ਕਰਾਂਗੇ ਆਪਾਂ। ਸੋ ਪੰਦਰਾਂ ਸੌ ਬੱਚੇ ਦਾ ਸਕੂਲ ਬਣਾ ਰਹੇ ਹਾਂ ਅਸੀਂ ਉੱਥੇ। ਸੋ ਇਸ ਤਰ੍ਹਾਂ ਵੀ ਅਸੀਂ ਅਨਾਊਂਸ ਕਰਾਂਗੇ। ਹੋ ਸਕਦਾ ਕਿ ਅਸੀਂ ਢੋਡੀ ਪਿੰਡ ਜਗ੍ਹਾ ਹੈ ਅਟਾਰੀ ਤੋਂ ਪਹਿਲਾਂ, ਅਤੇ ਉੱਥੇ ਛੇ ਏਕੜ ਜਗ੍ਹਾ ਲਈ ਅਸੀਂ, ਉਹ ਅਨਾਊਂਸ ਕਰ ਦਈਏ ਐਤਕੀ ਉੱਥੇ।
ਜਲੰਧਰ।
ਔਰ ਵੈਸੇ ਜਗ੍ਹਾ ਜੇ ਗੱਲ ਕਰਦੇ ਹਾਂ, ਜਗ੍ਹਾ ਸਾਨੂੰ ਬਲਾਚੌਰ ਵੀ ਪੰਜ ਏਕੜ ਮਿਲੀ ਹੈ, ਸਾਨੂੰ ਕੋਈ ਤਿੰਨ ਕੁ ਏਕੜ ਜਗ੍ਹਾ ਜਲੰਧਰ ਦੇ ਲਾਗੇ ਜੰਡਿਆਲਾ ਸ਼ਹਿਰ ਉੱਥੇ ਮਿਲੀ ਹੈ। ਇੱਕ ਸਾਨੂੰ ਸਕੂਲ ਬਣਿਆ ਹੋਇਆ ਆਲਰੇਡੀ, ਇਹ ਹੈਗਾ ਜੇ ਹੁਸ਼ਿਆਰਪੁਰ 'ਚ ਆਪਣੇ
ਜਲੰਧਰ ਚ।
ਸ਼ਾਮ ਚੁਰਾਸੀ, ਸ਼ਾਮ ਚੁਰਾਸੀ ਬਣਿਆ ਹੋਇਆ, ਉਹ ਵੀ ਚਾਰ ਏਕੜ ਜਗ੍ਹਾ ਹੈ, ਉਹ ਵੀ ਉਹਨਾਂ ਨੇ ਕਮਿਟ ਕੀਤੀ ਹੈ। ਸੋ ਸਾਡਾ ਕਾਫੀ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ। ਮੈਨੂੰ ਆਸ ਹੈ ਕਿ ਅਸੀਂ ਅਗਲੇ ਦੋਹਾਂ ਚੌਂ ਪੰਜਾਂ ਸਾਲਾਂ 'ਚ ਅਸੀਂ ਘੱਟੋ ਘੱਟ ਪੰਜ ਸੱਤ ਸਕੂਲ ਹੋਰ ਜਿਹੜੇ ਆ ਉਹ ਖੜ੍ਹੇ ਕਰਾਂਗੇ।
ਕਿੰਨੇ ਕੁ ਲੋਕ ਭਾਗ ਲੈਣਗੇ ਜੀ ਇਹ ਜਿਹੜੀ ਹੋਣ ਵਾਲੀ ਕਾਨਫਰੰਸ ਅਨੰਦਪੁਰ ਸਾਹਿਬ 'ਚ ਹੋ ਰਹੀ ਆ, ਤੁਹਾਡੇ ਸਕੂਲਾਂ ਕਾਲਜਾਂ ਤੋਂ, ਸਟਾਫ ਤੋਂ, ਵਿਦਿਆਰਥੀਆਂ ਤੋਂ ਇਲਾਵਾ?
ਸਾਨੂੰ ਆਸ ਹੈ ਕਿ ਜਿਹੜਾ ਨਗਰ ਕੀਰਤਨ ਪਹਿਲੇ ਦਿਨ ਹੋਏਗਾ, ਉਹਦੇ 'ਚ ਅੱਠ ਹਜ਼ਾਰ ਤੋਂ ਦਸ ਹਜ਼ਾਰ ਹੋਣਗੇ ਜੀ ਭਾਗ ਲੈਣ ਵਾਲੇ ਔਰ ਸ਼ਾਇਦ ਥੋੜ੍ਹੇ ਜ਼ਿਆਦਾ ਵੀ ਹੋ ਸਕਦੇ ਨੇ। ਔਰ ਉਹਦੇ ਬਾਅਦ ਜਿਹੜੇ ਨ ਜਿਹੜਾ ਕੀਰਤਨ ਦਰਬਾਰ ਹੋਏਗਾ, ਉਹ ਦੋ ਕੁ ਹਜ਼ਾਰ ਦੇ ਲਾਗੇ ਅਸੀਂ ਆਸ ਕਰਦੇ ਹਾਂ ਉੱਥੇ ਗਿਣਤੀ ਹੋਏਗੀ। ਸੈਮੀਨਾਰ ਦੇ ਵਿੱਚ ਸਾਢੇ ਅੱਠ ਸੌ ਤੋਂ ਹਜ਼ਾਰ ਤੱਕ ਜਿਹੜੇ ਉਹ ਪਾਰਟੀਸਪੇਟ ਕਰਨ, ਭਾਗ ਲੈਣਗੇ।
ਲਾਈਟ।
ਹਾਂਜੀ, ਇੱਕ ਮੈਂ ਸ਼ਾਇਦ ਲਾਈਟ ਐਂਡ ਸਾਊਂਡ ਦੱਸਣਾ ਭੁੱਲ ਗਿਆ ਤੁਹਾਨੂੰ। ਸੋ ਬਾਈ ਤਰੀਕ ਨੂੰ ਸਵੇਰੇ ਸਾਡੇ ਇਹ ਹੋਣਗੀਆਂ, ਸੈਮੀਨਾਰ ਹੋਣਗੇ, ਸ਼ਾਮ ਨੂੰ ਲਾਈਟ ਐਂਡ ਸਾਊਂਡ the programme ਹੈ।